ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਮੁੱਲ ਦੀਆਂ ਚਾਰ ਵਹਿੜਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਲਗਭਗ ਸਾਰੀ ਵੰਨਗੀ ਹੈਗੀ ਆ, ਡੱਬੀ ਵੀ ਹੈਗੀ ਆ, ਜਰਸੀ ਵੀ ਹੈਗੀ ਆ, ਕ੍ਰੋਸ ਵੀ ਹੈਗੀ ਆ, ਲਾਲ ਰੰਗ ਦੀ ਸਾਹੀਵਾਲ ਵੀ ਹੈਗੀ, ਸਾਰੀ ਵੰਨਗੀ ਹੈਗੀ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ,
ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅੱਸੀ ਪੰਜ ਅਠਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅਠਤਾਲੀ ਅੱਸੀ ਸੱਤ ਇਕਿਆਸੀ।
ਚਾਰ ਪਸ਼ੂ ਕਿਹੜੇ ਪਾਸੋਂ ਲੱਗੀ?
ਹਾਂਜੀ, ਚਾਰ ਪਸ਼ੂ ਆ। ਇੱਥੇ ਕਰ ਲਓ ਸ਼ੁਰੂ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਣੀ ਆ, ਮੂੰਹੋਂ ਛੇ ਦੰਦ ਆ।
ਛਿੱਗੀ।
ਹਾਂਜੀ, ਦਿਨ ਦਿਨ ਲਊਗੀ, ਪੰਜ ਦਿਨ ਰਹਿੰਦੇ ਲਿਖਤੀ ਰੂਪ ਚ ਇਹਦੇ।
ਕਿੰਨੇ ਕੁ? ਠੀਕ ਹੈ।
ਹੋਰ ਦੋ ਦਿਨ ਵੱਧ ਵੀ ਜਾ ਸਕਦੀ ਆ ਤੇ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਹੂੰ, ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਪਾ ਜੂਗੀ ਸਤਾਰਾਂ ਅਠਾਰਾਂ, ਆਪਾਂ ਬਾਹਲਾ ਨਹੀਂ ਕਹਿੰਦੇ, ਸਤਾਰਾਂ ਅਠਾਰਾਂ ਤਾਂ ਪਿਆ ਜੂਗੀ ਆਰਾਮ ਨਾਲ।
ਜਾਇਜ਼ ਜਿਹਾ ਮੁੱਲ।
ਜਮਾਂ ਜੇ ਲੈਣ ਦੇਣੀ ਛਿਆਲੀ ਹਜ਼ਾਰ ਰੁਪਏ ਦੇ ਦਿਆਂਗੇ ਆਪਾਂ।
ਹੂੰ, ਕੱਢੀਏ ਬਾਹਰ ਨੂੰ। ਪੰਜ ਛੇ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ, ਮੂੰਹ ਤੋਂ ਛੇ ਦੰਦ ਹੈ, ਛਿੱਗੀ ਵਹਿੜ, ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂਗੀ। ਦੂਜੇ ਸੂਏ ਸੂੰਦੀ ਹੈ, ਲਾਲ ਰੰਗ ਦੀ ਸੋਹਣੀ ਵਹਿੜ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ, ਸਾਈਡਾਂ 'ਚ ਵਲ ਢੱਲ ਹਜੇ ਕਾਫੀ ਬਾਕੀ ਆ। ਬਾਕੀ ਦੇਣਾ ਬਾਈ ਦੱਸਦਾ ਲੈ ਜਾਣੇ ਆ ਨੇ ਪੰਜ ਛੇ ਦਿਨ, ਵਲ ਢਿੱਲਾਂ ਬਹੁਤ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ।
ਉਹ ਢਿੱਲਾਂ ਬਹੁਤ ਪਈਆਂ ਬੱਚੀ ਕੋਲੇ।
ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ। ਹਵਾਨਾ ਖਿੱਚਾਂਗੇ ਤਾਂ ਹਜੇ ਰਬੜ ਵਾਂਗੂ ਵਧੂ। ਬਾਕੀ ਨਵਾਂ ਹਾਣ, ਛੇ ਦੰਦ ਵੱਛੀ ਆ, ਵਧੀਆ ਕੋਈ ਪੰਜ ਸੱਤ ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊਗੀ। ਜਾਇਜ਼ ਜਿਹਾ ਮੁੱਲ ਛਿਆਲੀ ਹਜ਼ਾਰ ਵਿੱਚੋਂ।
ਉਹ ਠੀਕ ਠਾਕ ਲੈ ਪਰ ਉਹਨੇ ਐ ਨਹੀਂ ਖੈਰ ਉਦਾਂ ਨਹੀਂ ਕਰਨਾ ਨਹੀਂ ਮਾਨ ਤਾਨ ਕਰ ਦਿਆਂਗੇ।
ਠੀਕ ਹੈ, ਛੋੜ ਛਾਪਾ ਮਾਨ ਤਾਣ ਹੋ ਜੂ। ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਹਵਾਨੇ ਤੇ ਬਰੀਕ ਬਰੀਕ ਵੇਨ ਵੀ ਚੰਗੀਆਂ। ਮਾਨ ਤਾਨ ਬਾਈ ਕਹਿੰਦਾ ਕਰ ਜੂ, ਬੇਫਿਕਰ ਹੋ ਕੇ ਆ ਜਾਓ। ਦੋ ਨੰਬਰ ਬਾਈ।
ਆਹ ਲੈ ਲਾ, ਦੂਜਾ ਸੂਆ ਸੂੰਦੀ ਆ ਵੀ, ਦਿਨ ਇਹਦੇ ਵੀ ਪੰਜ ਤੋਂ ਛੇ ਦਿਨ ਲੈ ਜੂਗੀ।
ਠੀਕ ਹੈ, ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਸੋਲਾਂ ਸਤਾਰਾਂ ਲੀਟਰ ਪਹਿਲੇ ਸੂਏ ਦਾ ਪਾਇਆ ਹੋਇਆ, ਇੰਨਾ ਕੀ ਮੰਨ ਕੇ ਲੈ ਜਾਵੇ, ਵੈਸੇ ਦੁੱਧ ਵੱਧ ਕੱਢ ਜੂਗੀ।
ਠੀਕ ਹੈ, ਜਾਇਜ਼ ਜਿਹਾ ਮੁੱਲ।
ਇਹ ਸੰਤਾਲੀ ਹਜ਼ਾਰ ਦੀ ਦੇ ਦਾਂਗੇ। ਉਹ ਸੀਲ ਸਾਹਿਬ ਹੋਏ ਵੀ ਬਹੁਤ ਆ, ਲੈ ਪੂਰਾ ਜਿੱਥੋਂ ਤੱਕ ਮਰਜ਼ੀ ਹੱਥ।
ਸੀਲ ਸਾਊ ਇਹ ਵੀ ਬਹੁਤ ਆ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਇਹ ਵੀ ਦੁੱਧ ਪਿਆ ਜੂ। ਪੰਜ ਚਾਰ ਕੁ ਦਿਨ ਬਾਈ ਦੱਸਦਾ ਇਹ ਵੀ ਮਸੇ ਲਊ। ਇੱਕ ਨੰਬਰ ਛਿਆਲੀ ਦੀ, ਦੋ ਨੰਬਰ ਸੰਤਾਲੀ ਦੀ। ਜੇ ਕੋਈ ਜੋੜਾ ਲੈ ਲੂ ਹੋਰ ਭੋਰਾ ਮਾਨ ਤਾਨ ਹੋ ਜੂ। ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਕੱਦ ਵੱਡਾ, ਵਜਨ ਬਹੁਤ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਸਾਈਡਾਂ 'ਚ ਵਾਲ ਢੱਲਾ ਜੀ ਕਾਫੀ ਬਾਕੀ ਆ। ਬਾਕੀ ਚਾਰ ਕੁ ਦਿਨ ਇਹਨੇ ਲੈ ਜਾਣੇ ਆ।
ਹੋਰ ਕਿਸੇ ਦੇ ਘਰ ਘਰੇ ਹੁੰਦੀ ਅਗਲਾ ਪਚਵੰਜਾ ਹਜ਼ਾਰ ਕਹਿੰਦਾ।
ਹਾਂ, ਇਹ ਵੀ ਗੱਲ ਸਹੀ ਆ। ਬਾਈ ਕਹਿੰਦਾ ਹੋਰ ਕਿਸੇ ਦੇ ਘਰੇ ਹੁੰਦੀ ਪਚਵੰਜਾ ਹਜ਼ਾਰ ਕਹਿੰਦਾ, ਤੇ ਜਿਹੜੇ ਹਿਸਾਬ ਨਾਲ ਝੋਲ ਜੀ ਆ ਉਸ ਹਿਸਾਬ ਨਾਲ ਦੁੱਧ ਵੀ ਅਗਲਾ ਬਾਈ ਕਿਲੋ ਕਹਿੰਦਾ। ਕਈ ਵੀ ਜਾਂਦੇ ਆ, ਇਹ 'ਚ ਕੋਈ ਸ਼ੱਕ ਵੀ ਨਹੀਂ।
ਮੂੰਹ ਨਾਲ ਕਹਿ ਹੀ ਦੇਣਾ ਬਾਈ, ਜਿੰਨਾ ਮਰਜ਼ੀ ਘੁਮਾ ਲਾ, ਤੇ ਪੱਚੀ ਕਿਲੋ ਕਹਿਣਾ, ਮੂੰਹ ਨਾਲ ਕਹਿਣਾ।
ਹਾਂ, ਕਿਹੜਾ ਚੋ ਕੇ ਦੇਣਾ। ਹਾਂ,
ਗੱਲ ਜਿੰਨਾ ਕਿ ਜਾਇਜ਼ ਹੋਵੇ ਉਹਨਾਂ ਕੀ ਚੰਗਾ ਲੱਗਦਾ।
ਹੂੰ, ਸਹੀ ਗੱਲ ਆ। ਸੋਲਾਂ ਸਤਾਰਾਂ ਦਾ ਵੱਡੀ ਵਹਿੜ, ਇੰਨਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ, ਖੁੱਲਾ ਪਿਆ ਜੂ। ਆ ਦੋਸਤੋ ਮੱਖੀਆਂ ਜੀਆਂ ਫਿਰਦੀਆਂ ਆਵੇ ਮੋਟੀਆਂ, ਥਣ ਸੋਹਣੇ ਆ, ਗੁਲਾਬੀ ਥਣ ਆ, ਗੈਪ 'ਚ ਲੱਗੇ ਹੋਏ ਆ। ਦੂਜਾ ਸੂਆ ਵੈੜ, ਫੁੱਲ ਵਜਨ ਵਾਲੀ, ਕੱਦ ਕਾਠ ਵਾਲੀ। ਤਿੰਨ ਨੰਬਰ ਤੇ ਆ ਜਾਈਏ ਬਾਈ।
ਤਿੰਨ ਨੰਬਰ ਇਹਦੇ ਤੇ ਆ ਜਾ। ਇਹ ਤੀਜਾ ਸੂਆ ਸੂੰਦੀ ਪਿਓਰ।
ਠੀਕ ਹੈ,
ਹਾਂਜੀ, ਦੁੱਧ ਵੀਹ ਕਿਲੋ ਦੇ ਬਾਹਰ ਪਿਆ ਜਾਊਗੀ।
ਦਿਨ ਕਿੰਨੇ ਲੈ ਜੂ?
ਦਿਨ ਪੰਜ ਛੇ ਲਈ ਲਊਗੀ ਇਹ ਵੀ।
ਜਾਇਜ਼ ਜਿਹਾ ਮੁੱਲ।
ਇਹ ਦੇ ਦਾਂਗੇ ਪਚਵੰਜਾ ਹਜ਼ਾਰ ਰੁਪਏ।
ਵੀਹ ਕਿਲੋ ਦੁੱਧ ਪੈ ਜੂ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ, ਡੱਬੀ ਵੈੜ। ਬਾਕੀ ਹੁਣ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ ਉਦੋਂ ਦੁੱਗਣਾ ਦੁੱਧ ਪਿਆ ਦਿੰਦੀਆਂ। ਜਾਤ ਵਾਲੀ ਵੈੜ ਆ, ਤੀਜਾ ਸੂਆ ਰੀਹ ਨਾਲ ਬਾਈ ਕਹਿੰਦਾ ਸੂੰਦੀ ਆ। ਕੱਦ ਕਾਠ ਵੱਡਾ ਹੀ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ ਤੇ ਹਵਾਨਾ ਵੀ ਸੋਹਣਾ ਵੱਡਾ।
ਕਹਿਣ ਨੂੰ ਆਪਾਂ ਕਹਿਣ ਨੂੰ ਆਪਾਂ ਦੂਜਾ ਵੀ ਕਹੀ ਜਾਂਦੇ, ਕੋਈ ਫਾਇਦਾ ਨਹੀਂ ਗਾ, ਜਿਹੜੀ ਚੀਜ਼ ਹੈਗੀ ਹੈਗੀ ਹੈ।
ਹਾਂ, ਇੱਕ ਸੂਏ ਨਾਲ ਕਿਹੜਾ ਹੁਣ ਬੁੱਢੀ ਹੋ ਜੂਗੀ।
ਬਸ ਉਹੀ ਤਾਂ ਹੈ, ਕਹਿਣ ਨੂੰ ਆਪਾਂ ਦੂਜਾ ਵੀ ਕਹਿ ਦਿੰਦੇ, ਪਰ ਤੀਜਾ ਹੈ।
ਹੂੰ ਸਹੀ ਆ। ਥਣ ਭਾਵੇਂ ਹੱਥੀਂ ਚਵਾਈ ਕਰ ਲਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ, ਥਣ ਦੇ ਸਾਈਜ਼ ਸੋਹਣੇ ਆ, ਪ੍ਰਿੰਟ ਪ੍ਰਿੰਟ ਵੀ ਪੂਰਾ ਸੋਹਣਾ। ਤਿੰਨ ਵਹਿੜਾਂ ਵਿਖਾ ਦੀਆਂ, ਕਿਸੇ ਦੇ ਵੀ ਫੋਟ ਛਾਂਗ ਭੋਰਾ ਵੇਖਣ ਨੂੰ ਵੀ ਹੈ ਨਹੀਂ। ਮੁੱਲ ਵੀ ਫਿਰ ਜਾਇਜ਼ ਹੀ ਆ, ਮਾਣ ਤਾਣ ਵੀ ਵਿੱਚੋਂ ਹੋ ਜੂ। ਜੇ ਕੋਈ ਦੋ ਨਗ ਲੈ ਲੈਂਦਾ ਭੋਰਾ ਵੱਧ ਹੋ ਜੂ, ਹੋ ਜੂ ਕੱਲੇ ਕੱਲੇ ਚੋਂ ਵੀ। ਬੇਫਿਕਰ ਹੋ ਕੇ ਆ ਜਾਓ। ਬੂਥੀ ਬਾਥੀ ਬਹੁਤ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵਹਿੜ, ਪ੍ਰਿੰਟ ਵਾਲੀ। ਲਾਸਟ ਤੇ ਆ ਜਾਈਏ ਬਾਈ ਰਿਸ਼ਪਾਲ।
ਇਹ ਦੋ ਦੰਦ ਵੱਛੀ ਆ ਵੀਰੇ, ਸੱਤਾਂ ਮਹੀਨੇ ਦੀ ਗੱਭਣ ਆ, ਹੁਣ ਅੱਠਵਾਂ ਲੱਗਾ, ਕਨਫਰਮ ਚੈੱਕ ਪਾਸ ਆ, ਠੰਡਾ ਟੀਕਾ ਲੱਗਾ ਹੋਇਆ।
ਠੀਕ ਹੈ, ਕਨਫਰਮ।
ਬਾਕੀ ਜਿਹਨੇ ਤਸੱਲੀ ਕਰਨੀ ਆਪਦਾ ਡਾਕਟਰ ਨਾਲ ਲਿਆ ਕੇ ਤਸੱਲੀ ਕੋਈ ਵੀ ਕਰਾ ਸਕਦਾ।
ਕਿੰਨੇ ਦੀ?
ਇਹ ਹਾਂ ਨਹੀਂ ਜਮਾ ਹਾਂ ਨਹੀਂ ਆ ਵੀਹ ਹਜ਼ਾਰ ਰੁਪਏ ਦੀ।
ਹਾਂ ਨਾ ਯੈਸ ਨੋ। ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਸੱਤਾਂ ਮਹੀਨਿਆਂ ਦੀ ਗੱਭਣ, ਅੱਠਵਾਂ ਲੱਗ ਗਿਆ, ਠੰਡਾ ਟੀਕਾ ਲਵਾਇਆ ਵਾ। ਜੇ ਕੋਈ ਤਸੱਲੀ ਕਰਾਉਣੀ ਚਾਹੁੰਦਾ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਸੋਹਣੀ ਵਹਿੜ, ਜਰਸੀ ਨਸਲ ਦੀ, ਵਜਨ ਵਾਲੀ, ਲਿਆਉਟੀ ਕਰਮ ਵਾਲੀ ਨੇ ਸੋਹਣੀ ਪੱਟੀ ਆ। ਬਾਕੀ ਹਜੇ ਸਮਾਂ ਪਿਆ, ਵਧੀਆ ਸੇਵਾ ਕਰ ਲਓਗੇ, ਬਣ ਕੇ ਸੂ ਕਰਮ ਵਾਲੀ। ਥਣ ਮੈਨੂੰ ਲੱਗਦਾ ਚਾਰ ਹੀ ਆ।
ਵੀਰੇ ਮਹੀਨਾ ਦਾ ਸਮਝ ਲਾ ਡੇਢ ਰਹਿ ਗਿਆ, ਡੇ ਪੰਦਰਾਂ ਦਿਨ ਪਹਿਲਾਂ ਵਿਕ ਜਾਂਦੀ, ਡੇਢ ਮਹੀਨਾ ਰਹਿ, ਡੇਢ ਮਹੀਨੇ 'ਚ ਪੰਤਾਲੀ ਹਜ਼ਾਰ ਦੀ ਵੱਛੀ ਤਿਆਰ ਹੋ ਜਾਣੀ ਆ।
ਹਾਂ ਹਾਂ ਦੋਸਤੋ, ਇਹ ਵੀ ਗੱਲ ਸਹੀ ਆ, ਪੰਦਰਾਂ ਦਿਨ ਵੈੜ ਪਹਿਲਾਂ ਵਿਕਰੀ 'ਚ ਆ ਜਾਂਦੀ ਆ, ਡੇਢ ਮਹੀਨਾ ਸੇਵਾ ਕਰ ਲਓਗੇ। ਇੱਕ ਗੱਟਾ ਲਿਆਓ ਟ੍ਰਾਂਜੈਕਸ਼ਨ ਵਾਲਾ ਬਾਈ ਸੌ ਵਾਲਾ, ਇੱਕ ਗੱਟੇ 'ਚ ਨਾਲੇ ਤਾਂ ਵਜਨ ਕਰ ਜੂਗੀ ਤੇ ਨਾਲੇ ਲੇਵਾ ਕੱਢਿਆਊ ਕਰਮਾਂ ਵਾਲੀ। ਵਧੀਆ ਪੈਸੇ ਵਟਾ ਕੇ ਜਾਊ, ਦੁੱਗਣੇ ਪੈਸੇ ਵਟਾ ਦੇਣੇ ਆ। ਵੀਹ ਹਜ਼ਾਰ ਦੀ ਅੱਜ ਬਾਈ ਕਹਿੰਦਾ ਦੇ ਦੇਣੀ ਆ, ਵਿੱਚੋਂ ਮਾਣ ਕਰ ਦੂੰ।
ਐਂ ਵੀ ਨਹੀਂ ਕੋਈ ਲੱਤਾਂ ਛੜਾ ਮਾਰੂਗੀ, ਠੰਡੀ ਆ ਪੂਰੀ।
ਹਾਂ, ਸੀਲ ਵੀ ਪੂਰੀ ਆ, ਥਣ ਵੀ ਮੋਟੇ ਆ। ਚਾਰ ਵਹਿੜਾਂ ਸੇਲ ਹੈ। ਚਾਰ ਨੰਬਰ ਲਾਸਟ, ਦੋ ਦੰਦ ਦੋਂਦੀ, ਇੱਕ ਨੰਬਰ ਵੀ ਲਾਲ ਰੰਗ ਦੀ ਬਹੁਤ ਚੰਗੀ ਵੱਛੀ ਆ, ਛਿਆਲੀ ਹਜ਼ਾਰ ਦੀ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਪਿਆ ਜੂਗੀ, ਥਣ ਹੱਥ ਦੀ ਚਵਾਈ ਵਾਲੇ ਆ, ਦੁੱਧ ਮਾਝਾ ਰਗਾਊ ਜਮਾ ਚਿੱਟਾ, ਮਾਣ ਤਾਣ ਹੋ ਜੂ। ਪੰਜ ਛੇ ਦਿਨ ਮਸਾਂ ਹੀ ਲਊ। ਦੋ ਨੰਬਰ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ, ਤਿੰਨ ਨੰਬਰ ਵੀਹ ਕਿਲੋ ਪਿਆ ਜੂ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਛੋਟੇ ਜਿਹੇ ਭਾਅ ਦੀਆਂ ਚੰਗੇ ਦੁੱਧ ਵਾਲੀਆਂ ਚਾਰ ਜਾਨ ਵਾਲੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।